ਅੱਗੇ ਚੇਤਰੀ ਬੜੋ ਨਣਾਇ ਕੋਲ ਵੀਡੀਓ ਕਰ ਦੇ ਜੀ ਸਾਡੇ ਜੈ ਕਾਰਾ ਮਾ ਨਣਾ ਦੇਵੀ ਦਾ ਬੋਸਾ ਜੈਨਵਾਰ ਕੀ ਜੈ ਜੈ ਕਾਰਾ ਵੀਰ ਬਜਰੰਗੇ ਹਾਰ ਹਾਰ ਮਾ ਦੇ ਜੈ ਕਾਰਾ ਲੰਗੋੜ ਵਾਲੀ ਮਈ ਦਾ ਬੋਸਾ ਜੈਨਵਾਰ ਕੀ ਜੈ ਤੂੰ ਵੀ ਗੱਡੀ ਮੈਂ ਸਾਰੇ ਨਾਭਾ ਨਾਸੀ ਨੂੰ ਪਤਾਈ ਜਨਾ ਦਿਨਾਂ ਨੇ ਅੱਜ ਮਹਾਮੈਦੀਪਾਰ ਕਿਰਪਾ ਨਾਲ ਅਰਜ 57ਵਾਂ ਲੰਗਰ ਚੋਰ ਰਹੇ ਨੇ ਸਾਰੇ ਨਾ ਨਾਪਨ ਵਾਸੀਆਂ ਸਹਿਯੋਗ ਨਾਲ ਤੇ ਮਹਾਬੀਦਲ ਦੇ ਵਲੰਟੀਅਨ ਨੂੰ ਅਸ਼ੀਰਵਾਦ ਦਿੰਨਾ ਕਿ ਉਹ ਐਦਾਂ ਹੀ ਸਮਾਜ ਸੇਵਾ ਦਾ ਕੰਮ ਕਰਦੇ ਰਹਿਣ ਤੇ ਮਹਾਬੀਦਲ ਦਾ ਨਾਮ ਰੋਸ਼ਨ ਕਰਦੇ ਰਹਿਣ ਇਸੇ ਤਰੀਕੇ ਨਾਲ ਮੇਰੇ ਬਹੁਤ ਹੀ ਪੁਰਾਣੇ ਸਾਥੀ ਆ ਦੀ 40 ਸਾਲ ਬਾਅਦ ਸਾਡੀ ਮੁਲਾਕਾਤ ਹੋਈ ਮੱਖਣਾਲ ਜੀ ਲਲਕਾ ਵਾਰਾਂ ਜੀ ਹੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮਾਂ ਵੀ ਲਾਲੂ ਆਪਣਾ ਅਸ਼ੀਰਵਾਦ ਦਿੱਤਾ ਅੱਜ ਇਸ ਮਹੌਰਖ ਸਮੇਂ ਦੇ ਉੱਤੇ ਆਪਾ ਰਾਸ਼ਟਰੀ ਪ੍ਰਧਾਨ ਸਨਾਤਨ ਮਾਹਵੀਰ ਦਲ ਮਾਹਵੀਰ ਦਲ ਸਨਾਤਨ ਮਾਹਵੀਰ ਦਲ ਅਤੇ ਡਾਕਟਰ ਸਤਪਾਲ ਜੀ ਅਗਰ왈 ਜੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਸ ਮੌਕੇ ਤੇ ਬੁਲਾ ਕੇ ਸਨਮਾਨ ਦਿੱਤਾ ਹੈ ਤੇ ਨਾਲੇ ਮੈਂ ਇਹਨੂੰ ਬਧਾਈ ਵੀ ਦੇਣਾ ਨਾਬੇ ਦੀ ਸੁਖ ਸ਼ਾਂਤੀ ਵਾਸਤੇ ਨਾਬੇ ਦੀ ਸੁਖ ਸ਼ਾਂਤੀ ਵਾਸਤੇ ਇੱਥੋਂ ਪ੍ਰਸ਼ਾ ਜੈ ਮਾਤਾ ਦੀ ਜੀ ਮੈਂ ਆਪਣੇ ਵੱਲੋਂ ਸਾਰੇ ਭਾਰਤ ਵਾਸੀ ਨੂੰ ਪੰਜਾਬ ਵਾਸੀ ਨੂੰ ਸਭ ਤੋਂ ਪਹਿਲਾਂ ਤਾਂ ਸਾਵਣ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿਨਾਂ ਤੇ ਅੱਜ ਮੈਂ ਉਸ ਪਵਿੱਤਰ ਜਗ੍ਹਾ ਤੇ ਖੜਾ ਹਾਂ ਜਿਸ ਦਾ ਸ਼ਹਿਰ ਨਾਬੇ ਦਾ ਨਾਮ ਹੈ ਤੇ ਉਹਦੇ ਵਿੱਚ ਇੱਕ ਸੰਸਥਾ ਹੈ ਸਨਾਤਨ ਧਰਮ ਸ਼੍ਰੀ ਮਹਾਵੀਰ ਦਾਲ ਜੋ ਕਿ ਆਪਣੇ ਕਾਰਜਾਂ ਕਰਕੇ ਪੂਰੇ ਵਰਲਡ ਫੇਮਸ ਹੈ ਉਦੇ ਤਹਿਤ ਹੀ ਅੱਜ 57ਵਾਂ ਲੰਗਰ ਦਾ ਟਰੱਕ ਮਾਤਾ ਸ਼ੀ ਨੈਣ ਦੇਵੀ ਭਵਨਾ ਤੇ ਜਾ ਰਿਹਾ ਹੈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿਨਾ ਤੇ ਆਸਾ ਕਰਦਾ ਹਾਂ ਕਿ ਇਹ ਮਹਾਵੀਰ ਦਾਲ ਦਿਨ ਦਿੁਪਣੀ ਰਾਤ ਚੋਕਨੀ ਤਰੱਕੀ ਕਰੇ ਜੈ ਮਾਤਾ ਦੀ ਜੈ ਮਾਤਾ ਦੀ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੇਰੀ ਮਹਾਮਾਈ ਦਾ ਲੰਗਰ ਚੱਲਿਆ ਹੈ ਵੈਸੇ ਮਹਾਵੀਰ ਦਲ ਬਹੁਤ ਕੰਮ ਕਰਦਾ ਪਰ ਸਾਡੇ ਡਾਕਟਰ ਸਾਹਿਬ ਨੇ ਸਤਪਾਲ ਜੀ ਨੇ ਸਾਡੇ ਪੰਜਾਬ ਚ ਹਿੰਦੁਸਤਾਨ ਚ ਬਹੁਤ ਨਾਮ ਕਟਿਆ ਹੈ ਬਹੁਤ ਸੇਵਾ ਕਰਦੇ ਨੇ ਸਾਰੇ ਮਹਾਵੀਰ ਦਲ ਨੂੰ ਬਹੁਤ ਬਹੁਤ ਵਧਾਈਆਂ ਮਹਾਮਾਈ ਸਾਹਿਬ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਜੈ ਕਰਾ ਮਸ ਨਨ ਦੇ ਵਿਦਾ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਮਹਾਮਾਈ ਨੇ ਮੌਕਾ ਦਿੱਤਾ ਹੈ ਸ਼ਹਿਰ ਦੇ ਸਾਰੇ ਪਤਵੰਤੇ ਔਰ ਸਾਡੇ ਖਾਸ ਕਰਕੇ ਮੰਤਜੀ ਬਾਬਾ ਜੀ ਜਿਹੜੇ ਕਿ ਬਲੇਰ ਕੋੜਲੇ ਤੋਂ ਆਏ ਨੇ ਸਪੈਸ਼ਲੀ ਮਹਾਵੀਰ ਦਲ ਦੇ ਸਾਰੇ ਪਤਵੰਤੇ ਇੱਥੇ ਇਕੱਠੇ ਹੋਏ ਨੇ ਬਹੁਤ ਮੁਬਾਰਕ ਮੌਕਾ ਹੈ ਕਿਉਂਕਿ ਜਦੋਂ ਇਹ ਤਣਕਾ ਤਣਕਾ ਇਕੱਠਾ ਕਰਕੇ ਜਾਂਦਾ ਤਾਂ ਉਹ ਪ੍ਰਸ਼ਾਦ ਬਣ ਜਾਂਦਾ ਤੇ ਪ੍ਰਸ਼ਾਦ ਦੇ ਰੂਪ ਵਿੱਚ ਜਦੋਂ ਮਾਂ ਰੈਣਾ ਦੇਵੀ ਦੇ ਦਰਬਾਰ ਵਿੱਚ ਜਿਹੜੇ ਯਾਤਰੀ ਹੋਣਗੇ ਉਹਨਾਂ ਨੂੰ ਜਦੋਂ ਗ੍ਰਹਿਣ ਕਰਨਗੇ ਤਾਂ ਫਿਰ ਉਹ ਮਹਾਮਾਈ ਦੀ ਜਿਹੜੀ ਸ਼ਕਤੀ ਹੈ ਉਹ ਇਸ ਗੱਲ ਵਿੱਚ ਵਰਤੇਗੀ ਤੇ ਉਹ ਸਾਰਿਆਂ ਦੀ ਬੁੱਧੀ ਜਿਹੜੀ ਹੈਗੀ ਉਹ ਠੀਕ ਕਰੇਗੀ ਮਾਂ ਮਹਾਮਾਈ ਦੇ ਸਰਨਾ ਦਰਦਾਸ ਬੇਨਤੀ ਕਰਦੇ ਆ ਕਿ ਨਾਭਾ ਜਿਹੜਾ ਵਿਸ਼ਨੂੰ ਦੀ ਨਾਭੀ ਨਾਲ ਜਾਣਿਆ ਜਾਂਦਾ ਹੈ ਇਹਤੇ ਆਪਣੀ ਕਿਰਪਾ ਬਣਾਈ ਰੱਖਣ ਤੇ ਨਾਭਾ ਜਿਹੜਾ ਹੈਗਾ ਇਸ ਤਰ੍ਹਾਂ ਹੀ ਅੱਛੇ ਕੰਮਾਂ ਵਿੱਚ ਜਿਹੜੇ ਸਾਡੇ ਮਹਾਵੀਰ ਦੇ ਦਲ ਦੇ ਸਾਰੇ ਮੈਂਬਰ ਨੇ ਔਰ ਸਾਰੇ ਸ਼ਹਿਰ ਵਾਸੀ ਨੇ ਅਸੀਂ ਵੱਧ ਚੜਕੇ ਇਹਨਾਂ ਵਿੱਚ ਯੋਗਦਾਨ ਪਾਉਂਦੇ ਰਹੀਏ ਤੇ ਮਹਾਬਾਈ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ ਸਾਰਿਆਂ ਦਾ ਧੰਨਵਾਦ ਕਰਦਾ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਹਾਂ ਜੀ ਸੇਰਿਸ ਨਤਨਦਰ ਮਹਾਵਿਦਲ ਪੰਜਾਬ ਹੈੱਡ ਆਫਿਸ ਚੰਡੀਗੜ੍ਹ ਸਾਖਾ ਨਾਬਾ ਵੱਲੋਂ ਅੱਜ 57ਵਾਂ ਲੰਗਰ ਮਾ ਦੇ ਚਰਨਾਂ ਦੇ ਵਿੱਚ ਪੇਂਟ ਕਰਨ ਵਾਸਤੇ ਜਾ ਰਿਹਾ ਹੈ ਮਹਾਵਿਦਲ ਨਾਬਾ ਵੱਲੋਂ ਇਹ ਲੰਗਰ ਸਾਰੇ ਸ਼ਹਿਰ ਦੇ ਨਿਵਾਸੀਆਂ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਲੰਗਰ ਲਗਾਇਆ ਜਾਂਦਾ ਹੈ ਨਾ ਹੀ ਕੋਈ ਇਕੱਲਾ ਬੰਦਾ ਐਡਾ ਵੱਡਾ ਯੱਗ ਕਰ ਸਕਦਾ ਹੈ ਤੇ ਨਾ ਹੀ ਕੋਈ ਸੰਸਥਾ ਇਦਾਂ ਕੋਈ ਕਰ ਸਕਦੀ ਹੈ ਜਦੋਂ ਤੱਕ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਨਾ ਹੋਵੇ ਉਦੋਂ ਤੱਕ ਕੋਈ ਕੰਮ ਪੂਰਨ ਨਹੀਂ ਹੋ ਨਹੀਂ ਸਕਦਾ ਮੈਂ ਸਾਡੇ ਪੰਜਾਬ ਆਮਰਦਲ ਨਾਬਾ ਦੇ ਸਾਖਾ ਦੇ ਸਾਰੇ ਮੈਂਬਰਾਂ ਨੂੰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਪਹਿਲਾਂ ਸਾਰੇ ਸ਼ਹਿਰ ਦੇ ਪਰਚੇ ਗਟੀਆਂ ਫਿਰ ਉਸ ਤੋਂ ਬਾਅਦ ਟੋਲਾ ਟੋਲਾ ਜਿਹੜਾ ਵੀ ਸਮਾਨ ਸੀ ਉਹ ਯਾਗ ਦੇ ਵਿੱਚ ਪਾਉਣ ਵਾਸਤੇ ਉਹ ਇਕੱਠਾ ਕੀਤਾ ਜਦੋਂ ਇਕੱਠਾ ਕਰਨ ਵਾਸਤੇ ਜਾਂਦੇ ਸੀ ਇੱਕ ਗੱਲ ਜ਼ਰੂਰ ਕਹਿਣਾ ਜਾਂਦਾ ਸ਼ਹਿਰ ਵਾਸੀਆਂ ਨੂੰ ਵੀ ਦੱਸਣਾ ਜਾਂਦਾ ਵੀ ਆਪਾਂ ਦਾਨ ਦਿੰਨੇ ਆ ਦਾਨ ਦਿੰਨੇ ਆ ਤੇ ਦਾਨ ਨਾਲ ਦੇ ਨਾਲ ਪਹਿਲੀ ਵਾਰ ਜਿਹੜਾ ਬੰਦਾ ਲੈਣ ਵਾਸਤੇ ਜਾਂਦਾ ਤੇ ਉਹਨੂੰ ਦੇਣਾ ਚਾਹੀਦਾ ਤੇ ਜਦੋਂ ਬੱਚੇ ਜਾਂਦੇ ਨੇ ਸਾਡੇ ਲੈਣ ਵਾਸਤੇ ਕਈ ਕਹਿੰਦੇ ਨੇ ਜੀ ਅੱਜ ਸਾਡੀ ਯਾਦ ਨਹੀਂ ਹੈ ਕੋਈ ਕਹਿੰਦਾ ਕੱਲ ਨੂੰ ਲੈ ਜਿਓ ਕੋਈ ਕਹਿੰਦਾ ਪਰਸੋਂ ਲੈ ਜਿਓ ਕਈ ਵਾਰੀ 5 5 6 6 ਗੇੜੇ ਲਾਣੇ ਪੈਂਦੇ ਨੇ ਮੈਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਆ ਜਿ ਕੇ ਦਿੱਤਾ ਤੇ ਮੈਂ ਹੁਣ ਸਾਰੇ ਮਹਾਬੀਰ ਦਲ ਦਾ ਵੀ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਰਿਆਂ ਦਾ ਬਹੁਤ ਮਾਨ ਸਨਮਾਨ ਦੇ ਨਾਲ ਕੰਮ ਕੀਤਾ ਹੈ ਲੰਗਰ ਦਾ ਤੇ ਖਾਸ ਕਰ ਮੈਂ ਸਾਡੇ ਪ੍ਰਧਾਨ ਰਾਸ਼ਟਰੀ ਪ੍ਰਧਾਨ ਸਾਡੇ ਸ੍ਰੀ ਸਨਤਨਦਰ ਮਹਾਬੀਰ ਦਲ ਪੰਜਾਬ ਹੈੱਡ ਆਫਿਸ ਚੰਡੀਗੜ੍ਹ ਦੇ ਜਿਹੜੇ ਕਿ ਮਲੇ ਕੋਲਾ ਦੇ ਵਿੱਚ ਨਿਵਾਸ ਹੈ ਸਾਡੇ ਮਾਨਤ ਸਰੂਪ ਸ਼ਰਨ ਵਿਹਾਰੀ ਜੀ ਜਿਹੜੇ ਕਿ ਸਾਡੇ ਵਿੱਚ ਅੱਜ ਬਿਰਾਜਮਾਨ ਹੋਏ ਨੇ ਤੇ ਚੰਡੀ ਦੀ ਰਸਮ ਕਰਨ ਵਾਸਤੇ ਮੈਂ ਇਹਨਾਂ ਦਾ ਬਹੁਤ-ਬਹੁਤ ਸ੍ਰੀ ਸਨਾਤਨ ਆਧਾਰ ਮਹਾਵਦਲ ਪੰਜਾਬ ਸਾਖਾ ਨਾਬਾ ਵੱਲੋਂ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਇਹਨਾਂ ਦੇ ਨਾਲ ਹੀ ਸਾਡੇ ਬਰਨ ਜੀ ਬਰਨ ਜੈਨ ਜੀ ਜਿਹੜੇ ਕੀ ਸਾਡੇ ਨਾਬੇ ਦੇ ਬਹੁਤ ਹੀ ਸਮਾਜ ਸੇਵਕ ਨੇ ਬਹੁਤ ਹੀ ਧਾਰਮਿਕ ਕਬੀਜਾਰਾ ਦੇ ਬੰਦੇ ਨੇ ਇਹਨਾਂ ਦਾ ਵੀ ਮੈਂ ਇੱਥੇ ਆਣ ਤੇ ਨਿਗਾ ਸਵਾਗਤ ਕਰਦਾ ਇਹਨਾਂ ਦੇ ਨਾਲ ਸਾਡੇ ਮੱਖਰ ਸਿੰਘ ਲਾਲ ਕਾਜੀ ਜਿਹੜੇ ਉਹਨਾਂ ਆਉਣ ਵਾਲੇ ਬੋਟਾ ਦੇ ਵਿੱਚ ਸਾਡੇ ਅਕਾਲੀ ਦਲ ਤੋਂ ਕੈਂਡੀਡੇਟ ਨਿਯੁਕਤ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਵੀ ਇੱਥੇ ਆਣ ਦੇ ਉੱਤੇ ਮੈਂ ਬਹੁਤ ਬਹੁਤ ਨਿਗਾ ਸਵਾਗਤ ਕਰਦਾ ਸਾਡੇ ਰਵਿੰਦਰ ਸਿੰਘ ਵੀਰ ਜੀ ਜਿਹੜੇ ਸਮਾਜ ਸੇਵਿਕ ਨੇ ਨਾਬੇ ਦੇ ਵਿੱਚ ਕਾਫੀ ਕੰਮ ਕਰ ਰਹੇ ਨੇ ਸਮਾਜ ਸੇਵਾ ਦਾ ਇਹਨਾਂ ਦਾ ਵੀ ਇੱਥੇ ਆਣ ਦੇ ਉੱਤੇ ਮੈਂ ਬਹੁਤ ਬਹੁਤ ਨਿਗਾ ਸਵਾਗਤ ਕਰਦਾ ਧੰਨਵਾਦ ਕਰਦਾ ਨਾਲ ਹੀ ਸਾਡੇ ਅਮਨ ਜੀ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਨੇ ਤੇ ਜਿਹੜੇ ਬਹੁਤ ਹੀ ਧਾਰਮਿਕ ਵਿਚਾਰਾਂ ਦੇ ਬੰਦੇ ਨੇ ਤੇ ਬਹੁਤ ਧਰਮ ਨਾਲ ਜੁੜੇ ਹੋਏ ਨੇ ਬਹੁਤ ਧਰਮ ਦਾ ਕੰਮ ਕਰਦੇ ਨੇ ਕਦੇ ਯੱਗ ਕਰਵਾਤਾ ਕਦੇ ਕੋਈ ਵੀ ਕੰਮ ਹੈ ਇਹਨਾਂ ਤੋਂ ਬਗੈਰ ਮੇਰੇ ਖਲਚ ਮੇਰੇ ਸਾਹਮਣੇ ਕੋਈ ਨੇਪਰੇ ਨਹੀਂ ਹੁੰਦਾ ਹੈ ਸਾਰੇ ਕੰਮ ਧਾਰਮਿਕ ਕੰਮ ਜਿੰਨੇ ਵੀ ਨੇ ਉਹਨਾਂ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਕੰਮ ਕਰਦੇ ਨੇ ਮੈਂ ਇਹਨਾਂ ਦਾ ਵੀ ਇੱਥੇ ਆਂਦੇ ਉੱਤੇ ਬਹੁਤ-ਬਹੁਤ ਨਿਗਾ ਸਵਾਗਤ ਕਰਦਾ ਸਾਡੇ ਅਮਿਤ ਜੀ ਨੇ ਇਹ ਵੀ ਧਾਰਮਿਕ ਵਿਚਾਰਾਂ ਦੇ ਬੰਦੇ ਨੇ ਧਰਮ ਨਾਲ ਜੁੜੇ ਹੋਏ ਨੇ ਇਹਨਾਂ ਦੇ ਵੀ ਇੱਥੇ ਆਂਦੇ ਉੱਤੇ ਨਿਗਾ ਸਵਾਗਤ ਕਰਦਾ ਤੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਸਾਡ ਨੂੰ ਇਹਨਾਂ ਉੱਪਰ ਉਠਾਇਆ ਹੈ ਇਹ ਪ੍ਰੈਸ ਦੀ ਹੀ ਕਲਮ ਹੈ ਜਿਹੜੀ ਪ੍ਰੈਸ ਦੀ ਕਲਮ ਜਿਹੜੀ ਹੁੰਦੀ ਹੈ ਉਹ ਸਾਰੀ ਦੁਨੀਆ ਦੇ ਵਿੱਚ ਜਾਂਦੀ ਹੈ ਤੇ ਇਹਨਾਂ ਦੇ ਨਾਲ ਹੀ ਸਾਡੇ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਨਾਮ ਹੈ ਉੱਗਾ ਹੋਇਆ ਤੇ ਰੋਸ਼ਨ ਹੋਇਆ ਤੇ ਮੈਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਥੈਂਕ ਯੂ